ਸਤਿ ਸ਼੍ਰੀ ਅਕਾਲ ਜੀ ਦੋਸਤੋ, ਅੱਜ ਅਸੀਂ ਬਣਾਉਣ ਜਾ ਰਹੇ ਹਾਂ ਸਬਜ਼ੀਆਂ ਦਾ ਅਚਾਰ। ਗੋਭੀ, ਗਾਜਰ, ਸ਼ਲਗਮ ਤੇ ਮੂਲੀ। ਸਾਰੀਆਂ ਸਬਜ਼ੀਆਂ ਨੂੰ ਚੰਗੀ ਤਰ੍ਹਾਂ ਛਿੱਲ ਕੇ ਤੇ ਇਹਨਾਂ ਨੂੰ ਅਸੀਂ ਕੱਟ ਲਿਆ ਹੈ ਤੇ ਹੁਣ ਇਹਨਾਂ ਨੂੰ ਅਸੀਂ ਗਰਮ ਪਾਣੀ ਦੇ ਵਿੱਚੋਂ ਦੀ ਕੱਢਾਂਗੇ। ਹਾਂਜੀ ਦੋਸਤੋ, ਜਿਵੇਂ ਕੱਲ੍ਹ ਤੁਹਾਨੂੰ ਦੱਸਿਆ ਸੀ ਅਸੀਂ ਕਿ ਗੋਭੀ, ਗਾਜਰ, ਮੂਲੀ ਤੇ ਸ਼ਲਗਮ, ਉਹਨਾਂ ਨੂੰ ਅਸੀਂ ਕੱਟ ਕੇ, ਧੋ ਕੇ ਤੇ ਗਰਮ ਪਾਣੀ ਵਿੱਚ ਧੋ ਕੇ ਸੁਕਾ ਲਿਆ ਹੈ। ਅੱਜ ਦੀ ਧੁੱਪ ਲਵਾ ਲਈ ਹੈ। ਹੁਣ ਅਸੀਂ ਤਿਆਰ ਕਰ ਰਹੇ ਹਾਂ ਮਸਾਲਾ। ਮਸਾਲੇ ਦੇ ਵਿੱਚ ਸਾਨੂੰ ਕੀ ਚਾਹੀਦਾ ਵਾ? ਅਦਰਕ ਤੇ ਲਸਣ, ਉਹਦੀ ਅਸੀਂ ਪੇਸਟ ਬਣਾ ਰਹੇ ਹਾਂ। ਪੇਸਟ ਤਿਆਰ ਕਰਕੇ ਤੇ ਹੁਣ ਅਸੀਂ ਉਹਨੂੰ ਤੜਕਾਂਗੇ। ਦੋਸਤੋ, ਹੁਣ ਅਸੀਂ ਤੇਲ ਨੂੰ ਗਰਮ ਕਰ ਲਿਆ ਤੇ ਗਰਮ ਤੇਲ ਦੇ ਵਿੱਚ ਪਾ ਰਹੇ ਹਾਂ ਪੀਸੀ ਹੋਈ ਰਾਈ। ਪੀਸੀ ਰਾਈ ਪਾਤੀ ਹੈ। ਹੁਣ ਅਸੀਂ ਪਾ ਰਹੇ ਹਾਂ ਅਦਰਕ ਅਤੇ ਲਸਣ ਦਾ ਪੇਸਟ। ਇਸ ਨੂੰ ਅਸੀਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਮੇਰੇ ਨਾਲ ਹੈਲਪ ਕਰ ਰਹੇ ਹਨ ਮੈਡਮ ਹਰਪ੍ਰੀਤ ਕੌਰ। ਹੁਣ ਅਸੀਂ ਭੁੱਜਦੇ ਹੋਏ ਮਸਾਲੇ ਵਿੱਚ ਡਿੱਗੀ ਮਿਰਚ ਦੇ ਦੋ ਚਮਚ ਭੁੱਜਦੇ ਹੋਏ ਮਸਾਲੇ ਵਿੱਚ ਹੀ ਪਾਵਾਂਗੇ। ਇਹਦੇ ਵਿੱਚ ਦੋ ਚਮਚ ਕਾਲੀ ਮਿਰਚ ਦੇ, ਪੀਸੀ ਹੋਈ ਕਾਲੀ ਮਿਰਚ ਐਡ ਕਰਾਂਗੇ, ਦੋ ਚਮਚ। ਠੀਕ ਹੈ। ਕਾਲੀ ਮਿਰਚ ਤੋਂ ਬਾਅਦ ਹੁਣ ਇਹਦੇ ਵਿੱਚ ਅਸੀਂ ਇੱਕ ਕੱਪ ਸ਼ਾਮਲ ਕਰ ਰਹੇ ਹਾਂ ਚਿੱਟਾ ਸਿਰਕਾ, ਕਿਉਂਕਿ ਮਸਾਲਾ ਸਾਡਾ ਚੰਗੀ ਤਰ੍ਹਾਂ ਭੁੱਜ ਚੁੱਕਿਆ ਹੈ। ਸਿਰਕੇ ਤੋਂ ਬਾਅਦ ਹੁਣ ਅਸੀਂ ਇਹਦੇ ਵਿੱਚ ਗੁੜ ਐਡ ਕਰਾਂਗੇ। ਗੁੜ ਦੀ ਇੱਕ ਢੇਲੀ, ਜਿਵੇਂ ਕਿ ਅਚਾਰ ਦੇ ਅਨੁਸਾਰ ਇਹ ਸਾਡਾ ਅਚਾਰ ਆ, ਘੱਟੋ ਘੱਟ ਦੋ ਦੋ ਢਾਈ ਕਿਲੋ ਅਚਾਰ ਆ, ਉਹਦੇ ਲਈ ਸਾਨੂੰ ਪਾਈਆ ਦੇ ਕਰੀਬ ਜਿਹੜਾ ਗੁੜ ਅਸੀਂ ਪਾ ਰਹੇ ਹਾਂ। ਇੱਕ ਪਾਈਆ ਗੁੜ ਜਿਹੜਾ ਉਹ ਵਿੱਚ ਅਸੀਂ ਮਿਲਾ ਦਿੱਤਾ ਆ। ਇਸ ਨੂੰ ਚੰਗੀ ਤਰ੍ਹਾਂ ਮੈਸ਼ ਕਰਾਂਗੇ। ਹੁਣ ਅਸੀਂ ਇਸ ਮਸਾਲੇ ਦੇ ਵਿੱਚ ਹੀ ਇੱਕ ਕੜਛੀ ਨਮਕ ਦੀ ਪਾਵਾਂਗੇ। ਇੱਕ ਕੜਛੀ ਨਮਕ ਦੀ ਪਾਵਾਂਗੇ। ਠੀਕ ਹੈ, ਥੋੜ੍ਹਾ ਜਿਹਾ ਹੋਰ ਪਾ ਦਿਓ। ਨਮਕ ਵੀ ਐਡ ਕਰ ਲਿਆ, ਕਾਲੀ ਮਿਰਚ ਵੀ ਐਡ ਕਰ ਲਈ ਤੇ ਹਰੀ ਮਿਰਚ ਤੁਸੀਂ ਚਿੱਲੀ ਕਟਰ ਨਾਲ ਕਟਰ ਕਰਕੇ ਵੀ ਇਹਦੇ ਵਿੱਚ ਸ਼ਾਮਲ ਕਰ ਸਕਦੇ ਹੋ। ਹਰੀ ਮਿਰਚ ਅਗਰ ਤੁਸੀਂ ਪਾਣਾ ਚਾਹੁੰਦੇ ਹੋ, ਉਹ ਤੁਸੀਂ ਕਟਰ ਕਰਕੇ ਵਿੱਚ ਪਾ ਸਕਦੇ ਹੋ। ਇਹ ਸਾਡਾ ਮਸਾਲਾ ਭੁੱਜ ਕੇ ਤਿਆਰ ਹੋ ਗਿਆ। ਹੁਣ ਇੱਧਰ ਅਸੀਂ ਤੇਲ ਧਰ ਦਿੱਤਾ ਵਾ।
ਤੇ ਆਹ ਜਿਹੜੀਆਂ ਸਬਜ਼ੀਆਂ ਨੇ, ਇਹਨਾਂ ਨੂੰ ਥੋੜ੍ਹਾ ਥੋੜ੍ਹਾ ਸੇਕ ਲਵਾਉਣਾ ਬਸ ਤੇਲ ਦੇ ਵਿੱਚ, ਮਾੜਾ ਜਿਹਾ ਇਹਨਾਂ ਨੂੰ ਤੜਕ ਕੇ ਤੇ ਫਿਰ ਅਸੀਂ ਮਸਾਲੇ ਦੇ ਵਿੱਚ ਮਿਕਸ ਕਰ ਦਿਆਂਗੇ। ਆਹ ਸਬਜ਼ੀਆਂ ਨੂੰ ਅਸੀਂ ਹੁਣ ਸੇਕ ਲਵਾ ਲਿਆ ਥੋੜ੍ਹਾ ਜਿਹਾ, ਪਾਣੀ ਪੂਰਾ ਤੇਲ ਗਰਮ ਕਰ ਲਿਆ ਸੀ। ਤੇਲ ਗਰਮ ਦੇ ਵਿੱਚ ਸਬਜ਼ੀਆਂ ਪਾ ਕੇ ਇਹਨਾਂ ਨੂੰ ਅਸੀਂ ਤੜਕ ਲਿਆ ਵਾ। ਬਹੁਤ ਜ਼ਿਆਦਾ ਨਹੀਂ ਤੜਕਣਾ, ਬਸ ਥੋੜ੍ਹਾ ਕੁ ਟਾਈਮ ਇਹਨਾਂ ਨੂੰ ਤੜਕ ਲੈਣਾ ਆ। ਲਓ ਭਾਈ ਦੋਸਤੋ, ਅਚਾਰ ਸਾਡਾ ਹੋ ਗਿਆ ਤਿਆਰ। ਸਬਜ਼ੀਆਂ ਭੁੱਜੀਆਂ ਇੱਕ ਪਾਸੇ ਪਈਆਂ ਨੇ ਤੇ ਮਸਾਲਾ ਭੁੱਜਿਆ ਹੋਇਆ ਆ ਪਿਆ ਵਾ। ਸਬਜ਼ੀਆਂ ਨੂੰ ਸਾਡੀ ਕੋਸ਼ਿਸ਼ ਆ ਕਿ ਇਹਨੂੰ ਇੱਕ ਵਾਰ ਠੰਡਾ ਕਰ ਲਈਏ, ਬਿਲਕੁਲ ਠੰਡੀਆਂ ਕਰਕੇ, ਤੇ ਇਹਦੇ ਵਿੱਚ ਹੁਣ ਅਸੀਂ ਮਸਾਲਾ ਜਿਹੜਾ ਵਾ ਉਹ ਮਿਕਸ ਕਰ ਦੇਣਾ ਸਬਜ਼ੀਆਂ ਨੂੰ ਠੰਡਿਆਂ ਕਰਕੇ, ਤਾਂ ਜੋ ਇਹ ਪਾਣੀ ਨਾ ਛੱਡ ਦੇ, ਕਿਉਂਕਿ ਮਸਾਲੇ ਦੇ ਵਿੱਚ ਨਮਕ ਰਲਿਆ ਤੇ ਨਮਕ ਦੇ ਨਾਲ ਸਬਜ਼ੀਆਂ ਪਾਣੀ ਛੱਡ ਦਿੰਦੀਆਂ ਨੇ। ਇਸ ਕਰਕੇ ਕੋਸ਼ਿਸ਼ ਕਰੋ ਕਿ ਸਬਜ਼ੀਆਂ ਨੂੰ ਠੰਡਿਆਂ ਕਰਕੇ ਫਿਰ ਉਹਦੇ ਵਿੱਚ ਮਸਾਲਾ ਐਡ ਕਰੋ। ਤੇ ਸਾਡਾ ਹੁਣ ਇਹ ਅਚਾਰ ਜਿਹੜਾ ਬਣ ਕੇ ਤਿਆਰ ਹੋ ਚੁੱਕਾ ਹੈ। ਇਹਨੂੰ ਅਸੀਂ ਐਸ ਮਰਤਬਾਨ ਦੇ ਵਿੱਚ ਪਾ ਦਿਆਂਗੇ ਤੇ ਰੋਜ਼ ਸਵੇਰੇ ਬ੍ਰੇਕਫਾਸਟ ਤੁਸੀਂ ਪਰੌਂਠੀ ਨਾਲ ਲੈ ਸਕਦੇ ਹੋ। ਜੇ ਸਬਜ਼ੀ ਨਹੀਂ ਬਣੀ ਤੇ ਤੁਸੀਂ ਫੁਲਕੇ ਨਾਲ ਵੀ ਇਸ ਅਚਾਰ ਨੂੰ ਲੈ ਕੇ ਖਾ ਸਕਦੇ ਹੋ। ਬਹੁਤ ਹੀ ਸਵਾਦਿਸ਼ਟ ਬਣਦਾ ਹੈ ਸਬਜ਼ੀਆਂ ਦਾ ਅਚਾਰ।